ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Allrounder Jatt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਆਹ ਖੜੀਆਂ ਨੇ ਆਪਣੀਆਂ ਮੱਝਾਂ, ਵਾਹਿਗੁਰੂ ਦੀ ਕਿਰਪਾ ਤੁਸੀਂ ਦੇਖ ਸਕਦੇ ਹੋ। ਇਹ ਝੋਟੀ ਆਪਣੀ ਗੱਭਣ ਨਿਕਲੇ ਬਈ, ਜਿਹੜੀ ਤੁਹਾਨੂੰ ਕਿਹਾ ਤਾਂ ਆਪਾਂ ਨੇ ਵੀ ਦੱਸਾਂਗੇ। ਆਹ ਦੇਖੋ ਅੰਗਰੇਜ਼ ਕਿਵੇਂ ਸੁੱਤਾ ਪਿਆ, ਪਹਿਲਵਾਨ ਇੱਧਰ ਪਿਆ, ਦੁੱਲ ਬੈਠੀ ਆ ਆਪਣੀ। ਮੱਝਾਂ ਆਪਣੀਆਂ ਖੜੀਆਂ ਨੇ। ਵੀਡੀਓ ਨੂੰ ਲਾਈਕ ਕਰਕੇ ਲਾਸਟ ਸ਼ੇਅਰ ਕਰ ਦਿਓ। ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਬਈ ਤੁਹਾਡਾ ਸਬਸਕ੍ਰਾਈਬ ਕਰਨਾ ਬਹੁਤ ਜ਼ਰੂਰੀ ਆ, ਤਾਂ ਕਿ ਅਸੀਂ ਤੁਹਾਡੇ ਲਈ ਹੋਰ ਵਧੀਆ ਵੀਡੀਓ ਲੈ ਕੇ ਆਈਏ। ਤੇ ਵੀਰੇ ਲਾਈਕ ਜ਼ਰੂਰ ਕਰ ਦਿਆ ਕਰੋ ਯਾਰ, ਤੁਹਾਡਾ ਇੱਕ ਸਕਿੰਟ ਨਾਲ ਕੁਛ ਨਹੀਂ ਹੁੰਦਾ, ਸਾਨੂੰ ਬੜਾ ਚਾਅ ਚੜ੍ਹ ਜਾਂਦਾ ਤੁਸੀਂ ਵੀਡੀਓ ਲਾਈਕ ਕਰਦੇ ਹੋ ਨਾ ਵੀਰੇ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਵੀਡੀਓ ਨਾਲ ਜੁੜੇ ਰਹੋ ਵੀਰੇ, ਸਕਿੱਪ ਨਾ ਕਰੋ, ਸਾਰੀ ਦੇਖਿਓ ਆਜੋ ਨਾਲ। ਵੀਰੇ ਪਹਿਲਾਂ ਆਪਾਂ ਫੀਡ ਮੁੱਲ ਲਿਆਉਂਦੇ ਹਨਾ, ਇਹ ਇੱਥੇ ਨਾ ਆਪਾਂ ਆਪ ਫੀਡ ਤਿਆਰ ਕਰ ਰਹੇ। ਮੇਰੇ ਕਈ ਮਿੱਤਰਾਂ ਨੇ ਕਿਹਾ ਵੀ ਤੂੰ ਆਪ ਬਣਾ ਕੇ ਦੇਖ। ਆਪਾਂ ਅੱਜ ਫੀਡ 'ਚ ਕੀ ਕੀ ਪਾਵਾਂਗੇ, ਮਤਲਬ ਘੱਟੋ ਘੱਟ ਨੌ ਦਸ ਕੁਆਂਟਲ ਤਿਆਰ ਕਰਾਂਗੇ ਆਪਾਂ, ਤੇ ਕਿੰਨੀਆਂ ਆਈਟਮਾਂ ਪਾਵਾਂਗੇ ਉਹ ਸਾਰਾ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ। ਆਹ ਦੇਖੋ ਜਿਵੇਂ ਮੱਕੀ ਪੀਹੀ ਪਈ ਆ ਨਾ ਬਈ, ਆਹ ਮੱਕੀ ਆਪਣਾ ਢੇਰ ਲੱਗਿਆ ਪਿਆ ਇੱਧਰ ਪਏ ਨੇ, ਮਤਲਬ ਚਾਲੀ ਕੱਟੇ ਵਾਂਗ ਪਏ ਨੇ, ਪੰਜਾਹ ਕਿਲੋ ਕੱਟਾ। ਆਹ ਮੱਕੀ ਪਸਾ ਲਈ ਆਪਾਂ ਨੇ, ਜੌਂ ਪਸਾ ਲਏ, ਕਣਕ ਪਸਾ ਲਏ ਪਸਾ ਲਈ ਹਾਂ। ਇਹਦੇ ਮਤਲਬ ਆਪਾਂ ਹੋਣਗੇ ਪੰਦਰਾਂ ਵੀਹ ਕੱਟੇ ਜਿੰਨੇ ਕੁ ਹੋਣਗੇ, ਤੂੰ ਚਾਲੀ ਕੁ ਕਿਲੋ ਵਾਂਗ ਹੁੰਦਾ ਇਹਦੇ ਵਿੱਚ ਯਾਰ ਰੇਹ ਵਾਲੇ ਕੱਟਣਾ। ਤੇ ਇੱਧਰ ਮੇਰਾ ਭਾਈ ਆਪਣਾ ਆਹ ਛਿਲਕਾ ਹਨਾ, ਆਪਾਂ ਵਧੀਆ ਬਈ ਕੁਆਲਿਟੀ ਦਾ ਲਿਆਂਦਾ, ਮਤਲਬ ਗੋਲਡ। ਤੇ ਮੇਰਾ ਭਾਈ ਇਹਦੇ ਵਿੱਚ ਆਪਣੇ ਬੜੇਵੇਂ, ਠੀਕ ਆ। ਤੇ ਆ ਚੋਕਰ ਵੀ ਆਪਣਾ ਇਹਦਾ ਗੋਹੇ ਦਾ ਰਹਿੰਦਾ ਹਾਂ। ਆ ਚੂਰੀ ਆ ਵੀਰੇ, ਆ ਸਰੋਂ ਦੀ ਖਲ ਅੰਬਰ ਬ੍ਰਾਂਡ ਵਾਲਿਆਂ ਦੀ, ਉਹ ਤਾਰਾ ਮੀਰਾ ਪਿਆ। ਬਾਕੀ ਹੋਰ ਆਈਟਮਾਂ ਜਿਵੇਂ ਨੂਣ, ਮਿੱਠਾ ਸੋਡਾ, ਆਪਾਂ ਜਿਹੜੇ ਵਿੱਚ ਹੋਰ ਪ੍ਰੋਡਕਟ ਵਰਤਾਂਗੇ, ਤੁਹਾਨੂੰ ਸਾਰੇ ਦਿਖਾਉਂਦੇ ਆ, ਵੀਡੀਓ ਨਾਲ ਜੁੜੇ ਰਹੋ ਹਨਾ। ਕਿੱਦਾਂ ਤਿਆਰ ਕਰਦੇ ਆ, ਆਜੋ। ਲੈ ਵੀ ਮਿੱਤਰਾ, ਖੁੱਲ ਗਈ ਪਟਾਰੀ ਸੋਇਆ ਚੂਰੀ। ਲੈ ਵੀ ਮਿੱਤਰਾ, ਅੰਬਰਾਂ ਦੀ ਖੋਲਦੀ ਆਪਾਂ ਸਰੋਂ ਦੀ ਖਲ, ਕੁਆਲਿਟੀ ਚੈੱਕ ਕਰੋ, ਦਿਖਾਉਂਦੇ ਅੱਗੇ ਤੁਹਾਨੂੰ। ਕੁਆਲਿਟੀ ਚੈੱਕ ਕਰ ਬਈ, ਛੋਲਿਆਂ ਦੇ ਛਿਲਕੇ ਦੇ ਵਿੱਚ ਕਿੰਨਾ ਦਾਣਾ ਵੀ ਆ, ਵਧੀਆ ਕੁਆਲਿਟੀ ਦਾ ਪਾਓ ਯਾਰ ਐਵੇਂ।
ਮਹਿੰਗੇ ਮੁੱਲ ਦੀ ਚੀਜ਼ਾਂ ਨੇ ਇਹ। ਆਹ ਦੇਖੋ ਬਈ, ਬੜੇ ਮੇ ਪਚਵੰਜਾ ਸੌ ਰੁਪਏ ਕੁਆਂਟਲ ਨੂੰ ਮਿਲੇ ਨੇ ਇਹ। ਨੀਰਾ ਇਹ ਦੁੱਧ ਹੁੰਦਾ ਨਾ ਜੋ ਫੈਂਟ ਫੁੱਲ ਹੁੰਦੀ ਆ। ਲੈ ਵੀ ਮਿੱਤਰਾ, ਸਭ ਤੋਂ ਘੈਂਟ ਤੇ ਮਹਿੰਗੀ ਚੀਜ਼ ਤਾਰਾ ਮੀਰਾ, ਜਿਹਨੂੰ ਕਹਿੰਦੇ ਨੇ ਸੂੰ ਵੀ ਕਹਿੰਦੇ ਨੇ ਨਾ ਬਈ, ਸੱਤਰ ਰੁਪਏ ਕਿਲੋ ਆਈ ਆ। ਜਿਹੜੀ ਡੰਗਰ ਲਈ ਸਭ ਤੋਂ ਲਾਹੇਵੰਦ ਚੀਜ਼ ਆ ਉਹ ਆ ਤਾਰਾ ਮੀਰਾ। ਇਹਦਾ ਫੀਡ 'ਚ ਆਉਣਾ ਸਭ ਤੋਂ ਵੱਧ ਲਾਹੇਵੰਦ ਆ। ਚਿਚੜੀ ਜੂਆਂ ਡੰਗਰ ਨੂੰ ਤੰਦਰੁਸਤ ਰੱਖਣ ਵਿੱਚ ਸਭ ਤੋਂ ਵੱਧ, ਜਿਵੇਂ ਆਪਾਂ ਕਹਿੰਦੇ ਫੱਕੀ ਇਨਸਾਨ ਲਈ, ਤਾਰਾ ਮੀਰਾ ਡੰਗਰ ਲਈ ਬਣੀ ਆ। ਲੈ ਵੀ ਮਿੱਤਰਾ, ਜੌਂ ਦਾ ਪੂਰਾ ਚੂਰਾ ਕਰਤਾ ਬਈ ਆਪਾਂ ਨੇ, ਦਾਣਾ ਤਿਆਰ। ਆ ਲੈ ਬਈ ਮੱਕੀ ਫੁੱਲ ਕੁਆਲਿਟੀ ਦੀ, ਭਾਵੇਂ ਕਹਿੰਦਾ ਮੱਕੀ ਦੀਆਂ ਆਟੀਆਂ ਰੋਟੀਆਂ ਪਕਾ ਕੇ ਖਾ ਲਓ, ਤੀਹ ਰੁਪਏ ਕਿੱਲੋ ਵਾਲੀ ਆ। ਆਹ ਕਣਕ ਬਈ ਆਪਣੇ ਘਰ ਦੀ ਆ ਨਾ, ਤਿੰਨ ਢੋਲ ਭਰੇ ਪਏ ਨੇ। ਬਾਕੀ ਦਿਖਾਉਂਦੇ ਆ ਤੁਹਾਨੂੰ। ਮਿੱਤਰਾ, ਨਮਕ ਤੇ ਮਿੱਠਾ ਸੋਡਾ ਹੀ ਪਿਆ ਤਿਆਰ ਕਰਿਆ। ਛੋਲਿਆਂ ਦਾ ਛਿਲਕਾ। ਲੈ ਵੀ ਮਿੱਤਰਾ, ਸ਼ੋਕਰ ਹੁੰਦਾ ਥੋੜਾ ਫਲਾਵਟੀ, ਤੁਹਾਨੂੰ ਪਤਾ ਸ਼ੋਕਰ। ਉਹ ਆ ਪੈਂਦੀ ਚੂਰੀ ਦਾ ਵੀਡੀਓ ਕਰਕੇ ਮੈਨੂੰ ਐ ਵੀ ਇਹ ਵੀ ਮਿੱਤਰਾ ਸਰੋਂ ਦੀ ਖਲ, ਮਿੱਤਰਾ ਮਿੱਠਾ ਸੋਡਾ ਤੇ ਨੂਣ। ਵੀਡੀਓ ਨਹੀਂ ਚੱਲ ਰਹੀ। ਲੈ ਵੀ ਮਿੱਤਰਾ, ਬੜੇਵੇਂ ਇਹ ਬਈ ਆਪਣਾ ਜੌਂ ਪੀਸੇ ਬਹਿਣਾ, ਜਿਹੜੇ ਗਰਮੀ 'ਚ ਡੰਗਰਾਂ ਵਾਸਤੇ ਬਹੁਤ ਲਾਹੇਵੰਦ ਨੇ, ਕਿਉਂਕਿ ਇਹ ਠੰਡੇ ਹੁੰਦੇ ਨੇ ਯਾਰ। ਗਰਮੀ ਬਹੁਤ ਪੈ ਰਹੀ ਆ, ਇਹਦਾ ਫੀਡ 'ਚ ਹੋਣਾ ਗਰਮੀ 'ਚ ਬਹੁਤ ਜ਼ਿਆਦਾ ਜ਼ਰੂਰੀ ਆ। ਇਹ ਆ ਬਈ ਕਣਕ। ਕਣਕ ਦਾ ਹੋਣਾ ਬਹੁਤ ਜ਼ਰੂਰੀ ਆ ਡੰਗਰਾਂ ਦੀ ਫੀਡ ਦੇ ਵਿੱਚ। ਇਹਦੇ ਨਾਲ ਨਾ ਤਾਂ ਤਾਕਤ ਰਹਿੰਦੀ ਆ ਡੰਗਰ ਦੀ, ਨਾਲੇ ਦੁੱਧ ਬਹੁਤ ਵੱਧਦਾ ਬਈ। ਕਣਕ ਲਾਜ਼ਮੀ ਆ ਬਈ ਫੀਡ ਦੇ ਵਿੱਚ ਹੋਣੀ। ਇਹ ਆ ਬਈ ਆਪਣੀ ਮੱਕੀ ਹੈ ਨਾ। ਮੱਕੀ ਵੀਰੇ ਬਹੁਤ ਜ਼ਰੂਰੀ ਆ, ਕਿਉਂਕਿ ਸਭ ਤੋਂ ਵੱਧ ਦੁੱਧ ਮੱਕੀ ਦੇ ਵਿੱਚ ਆ, ਨਾਲੇ ਇਹ 'ਚ ਮਠਿਆਸ ਹੁੰਦੀ ਆ ਨਾ। ਮੱਕੀ ਦਾ ਹੋਣਾ ਜ਼ਰੂ- ਫੀਡ ਦੇ ਵਿੱਚ ਜ਼ਰੂਰ ਆ। ਕੁਆਂਟਲ ਦੇ ਵਿੱਚ ਘੱਟੋ ਘੱਟ ਚਾਲੀ ਕਿਲੋ ਮੱਕੀ ਪਾ ਲਓ ਯਾਰ, ਤੀਹ ਤੋਂ ਚਾਲੀ ਦੇ ਵਿੱਚ। ਬਈ ਤਾਰਾ ਮੀਰਾ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਨਾ, ਜਿਹਨੂੰ ਸੂੰ ਵੀ ਕਹਿੰਦੇ ਨੇ। ਇਹਦਾ ਫੀਡ ਦੇ ਵਿੱਚ ਹੋਣਾ ਤਾਂ ਬਾਹਲਾ ਲਾਜ਼ਮੀ ਆ ਡੰਗਰ ਦੇ ਵਾਧੇ ਲਈ, ਤੰਦਰੁਸਤੀ ਲਈ, ਚਿੱਚੜਾਂ ਤੋਂ ਫੈਟ ਵਧਣ ਲਈ ਤਾਰਾ ਮੀਰਾ ਹੋਣੀ ਬਹੁਤ ਜ਼ਰੂਰੀ ਆ ਫੀਡ ਦੇ ਵਿੱਚ। ਤੇ ਇਹ ਇਹ ਆਪਣੇ ਬਈ ਦਵਾਈ ਦੁੱਧ ਵਾਸਤੇ ਵਧਾਉਣ ਵਾਸਤੇ ਲੀਟਰ ਐਗਰੀਮੈਨ ਦਾ, ਇਹਦਾ ਪਾਉਣਾ ਵੀ ਬਹੁਤ ਜ਼ਰੂਰੀ ਆ ਯਾਰ, ਹਨਾ।
Vitamin forty.
ਇਹ ਵੀ ਬਹੁਤ ਜ਼ਰੂਰੀ ਆ ਬਾਈ, ਹਨਾ। ਸਾਰੇ ਜਿਹੜਾ ਰਾਜੇ ਕੁਆਂਟਲ ਚ ਪਾ ਦਿਓ ਯਾਰ ਦੋ ਤਿੰਨ ਕਿਲੋ। ਹਾਂਜੀ ਮਿੱਤਰ, ਜਿਵੇਂ ਆਪਾਂ ਤੁਹਾਨੂੰ ਸਾਰਿਆਂ ਨੂੰ ਦੱਸ ਚੁੱਕੇ ਹਾਂ ਨਾ, ਆਪਾਂ ਦਸ ਗਿਆਰਾਂ ਆਈਟਮਾਂ ਪਾ ਕੇ ਫੀਡ ਤਿਆਰ ਕਰ ਰਹੇ ਹਾਂ। ਜਿਵੇਂ ਮੱਕੀ ਹੋ ਗਈ, ਕਣਕ ਹੋ ਗਈ, ਜੌਂ ਹੋ ਗਏ, ਸੋਇਆਬੀਨ ਦੀ ਚੂਰੀ ਹੋ ਗਈ, ਛੋਲਿਆਂ ਦਾ ਛਿਲਕਾ ਹੋ ਗਿਆ, ਨਮਕ ਹੋ ਗਿਆ, ਮਿੱਠਾ ਸੋਡਾ ਹੋ ਗਿਆ, ਕੈਲਸ਼ੀਅਮ ਹੋ ਗਿਆ, ਚਿਲੇਟਰ ਪਾਊਡਰ ਹੋ ਗਿਆ, ਠੀਕ ਆ, ਤਾਰਾ ਮੀਰਾ ਹੋ ਗਈ, ਤੇ ਮੇਰਾ ਭਾਈ ਚੋਕਰ ਹੋ ਗਿਆ, ਤੇ ਸਰੋਂ ਦੀ ਖਲ ਹੋ ਗਈ, ਹਨਾ। ਇਹ ਮਤਲਬ ਗਿਆਰਾਂ ਚੀਜ਼ਾਂ ਹੋ ਗਈਆਂ ਜਿਹੜੇ ਆਪਾਂ ਨੇ ਫੀਡ ਦੇ ਵਿੱਚ ਤਿਆਰ ਕਰਨੀਆਂ ਬਾਰਾਂ, ਹਨਾ। ਇਹਨੂੰ ਸਾਰਿਆਂ ਨੂੰ ਆਪਾਂ ਨੇ ਢੇਰੀ ਕਰ ਲਿਆ, ਇੱਕ ਕੁਆਂਟਲ ਦਾ ਮਾਲ ਮਤਲਬ ਲਾ ਕੇ ਹਿਸਾਬ ਨਾਲ ਦੋ ਨਿਕਲੂਗਾ। ਤੇ ਇਹਨੂੰ ਸਾਰਿਆਂ ਚੰਗੀ ਤਰ੍ਹਾਂ ਦੋ ਵਾਰੀ ਰਲਾ ਲਓ। ਤੇ ਵੀਰੇ ਆਪਾਂ ਬੜੇਵੇਂ ਪਾਤੇ ਹਨਾ ਵਿੱਚ, ਤੇ ਨਾਲ ਆਪਾਂ ਬੜੇਵੇਂ ਦੀ ਖਲ ਵੀ ਪਾਉਣੀ ਆ, ਉਹ ਅੰਦਰ ਪਈ ਆ। ਮਤਲਬ ਆਪਾਂ ਇੱਕ ਪਸ਼ੂ ਨੂੰ ਡੇਢ ਤੋਂ ਡੇਢ ਤੋਂ ਦੋ ਕਿਲੋ ਦੇ ਵਿੱਚ ਇੱਕ ਡੰਗ 'ਚ ਬੜੇਵੇਂ ਦੀ ਖਲ ਪਾਉਣੀ ਆ। ਤੇ ਘੱਟੋ ਘੱਟ ਇੱਕ ਡੰਗਰ ਨੂੰ ਮਤਲਬ ਅੱਠ ਤੋਂ ਨੌ ਕਿਲੋ ਦੇ ਵਿੱਚ ਦਾਣਾ ਚਾਹੀਦਾ ਯਾਰ, ਜਿਹਦੇ ਤੋਂ ਚੌਦਾਂ ਪੰਦਰਾਂ ਲੀਟਰ ਦੁੱਧ ਲੈਣਾ ਆਪਾਂ।
ਇਹ ਚੀਜ਼ਾਂ ਨਾਲ ਫੀਡ ਵਧੀਆ ਤਿਆਰ ਹੁੰਦੀ ਹੈ ਕੁਆਲਿਟੀ ਦੀ। ਤੇ ਆਪਾਂ ਸਾਰਿਆਂ ਨੂੰ ਰਲਾਉਂਦੇ ਹਾਂ, ਫਿਰ ਤੁਹਾਨੂੰ ਦਿਖਾਉਂਦੇ ਹਾਂ ਸਾਰਾ। ਨਾਲ ਜੁੜੇ ਵੀਡੀਓ ਦੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲਾਈਕ ਜ਼ਰੂਰ ਕਰ ਦਿਓ ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਕਿਸਾਨ ਭਰਾਵਾਂ ਦਾ ਵੱਧ ਤੋਂ ਵੱਧ ਫਾਇਦਾ ਹੋ ਸਕੇ, ਕਿਉਂਕਿ ਤੁਹਾਡੇ ਕਿਸਾਨਾਂ ਦੇ ਹੱਕ ਲਈ ਆਪਾਂ ਚੀਜ਼ਾਂ ਤਿਆਰ ਕਰ ਰਹੇ ਹਾਂ, ਬਹੁਤ ਵਧੀਆ ਨਾ। ਇਹ ਆਪਣਾ ਜੱਟ ਸੌਦਾ ਮਾਇਕ ਆ ਬਈ, ਉਹਦਾ ਫੋੜਾ ਕਹਿੰਦੇ ਨੇ ਇਹਨੂੰ ਹਨਾ। ਆਪਾਂ ਸਾਰਿਆਂ ਲਈ ਮਤਲਬ ਫਾਇਦਾ ਹੋ ਸਕੇ ਯਾਰ, ਕਿਸੇ ਦਾ ਨੁਕਸਾਨ ਹੋਏ ਬੈਨੀਫਿਟ ਹੀ ਰਹੂਗਾ ਨਾ, ਕਿਉਂਕਿ ਯਾਰ ਇਹ ਆਪਾਂ ਆਪ ਤਿਆਰ ਕਰ ਰਹੇ ਹਾਂ, ਅੱਖੀ ਦੇਖੀ ਆਪਣੇ ਹੱਥਾਂ ਨਾਲ ਚੀਜ਼ਾਂ ਪਾ ਰਹੇ ਹਾਂ, ਕੋਈ ਮਿਲਾਵਟ ਨਹੀਂ, ਸਾਰਾ ਕੁਛ ਤੁਹਾਨੂੰ ਸੱਚੇ ਦਿਖਾ ਰਹੇ ਹਾਂ। ਆਹ ਦੇਖੋ ਆਪਣੇ ਝੋਟੀਆਂ ਬੈਠੀਆਂ ਨੇ ਜਿਨ੍ਹਾਂ ਨੂੰ ਪਾਉਣੀਆਂ ਆਪਾਂ, ਐ ਨਹੀਂ ਵੀ ਕਿਸੇ ਲਈ, ਆਪਣੇ ਘਰਾਂ ਤਿਆਰ ਕਰਾਂ। ਤੁਸੀਂ ਹਰੇਕ ਵੀਡੀਓ 'ਚ ਦੇਖਦੇ ਹੋ, ਨਾਲ ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿੱਤਰੋ, ਇਹ ਦਸ ਕੁਆਂਟਲ ਦਾ ਆਪਣੇ ਦਾ ਘਾਣਾ ਹੋ ਗਿਆ ਤਿਆਰ। ਜਿਹੜੀਆਂ ਚੌਦਾਂ ਪੰਦਰਾਂ ਆਈਟਮਾਂ ਆਪਾਂ ਤੁਹਾਨੂੰ ਗਿਣਾਈਆਂ ਤੀਆਂ, ਸਾਰੀਆਂ ਕੱਲੀ ਕੱਲੀ ਕਰਕੇ ਖੋਲਤੀਆਂ ਉਹਦੇ ਉੱਪਰ ਵੀ ਐਂ ਮਿਕਸ ਹੋਈ ਜਾਵੇ। ਹੁਣ ਦੋ ਵਾਰੀ ਵੱਡੇ ਜੋ ਤੁਹਾਨੂੰ ਵਢਾਈ ਦਿਖਾਉਂਦੇ ਆ, ਵੀਡੀਓ ਨਾਲ ਜੁੜੇ ਰਹੋ। ਦੇਖੋ ਬਈ, ਇਹਨੂੰ ਮਤਲਬ ਆਪਾਂ ਸਾਰੀਆਂ ਵੈਰਾਈਟੀਆਂ ਕੱਲੀ ਕੱਲੀ ਇੱਕ ਦੂਜੇ ਦੇ ਉੱਪਰ ਖੋਲੀ ਤੀ। ਇਹਨੂੰ ਆਰਾਮ ਨਾਲ ਥੋੜਾ ਜਿਹਾ ਕਹੀ ਲੈ ਕੇ ਪਹਿਲਾਂ ਇੱਕ ਵਾਰੀ ਐਂ ਵੜ ਦੋ। ਹੁਣ ਤੁਸੀਂ ਦੇਖ ਸਕਦੇ ਹੋ ਐਂ ਪਿਆ ਹਨਾ ਸਾਰਾ ਮਾਲ। ਇਹਦੀ ਪੂਰੀ ਵਢਾਈ ਹੋ ਗਈ ਨਾ, ਫੇਰ ਦੇਖਿਓ ਤੁਸੀਂ ਵੀ ਇਹਨੇ ਕਿਵੇਂ ਰਲ ਜਾਣਾ। ਇੱਕ ਵਧੀਆ ਕੁਆਲਿਟੀ ਦੀ ਤੇ ਸਸਤੀ ਤੇ ਦੁੱਧ ਵੱਧ, ਫੈਟ ਵੱਧ ਤੇ ਤੁਹਾਡੇ ਡੰਗਰ ਵੱਧ ਰਾਜੀ ਤੇ ਨਾਲੇ ਚਮਕ ਦੇਣਗੇ, ਉਹ ਫੀਡ ਤਿਆਰ ਹੋਊਗੀ ਇਹ, ਜਿਹਨੂੰ ਦੇਖ ਕੇ ਰੂਹ ਖੁਸ਼ ਹੁੰਦੀ ਆ, ਡੰਗਰ ਭੱਜ ਕੇ ਗਿਰਦਾ। ਆਹ ਦੇਖੋ, ਆਪਣੇ ਆਪ ਗਿਰੀ ਜਾਂਦੀ ਆ ਢੇਰੀ, ਸਮਾਨ ਰਲੀ ਜਾਂਦਾ ਸਾਰਾ, ਇੱਧਰ ਮਿਕਸਿੰਗ ਹੋਈ ਜਾਂਦੀ ਆ। ਇੰਨੇ ਵੱਡੇ ਬਾਹਲੇ ਪੈਸੇ ਲਾਉਣ ਦੀ ਲੋੜ ਨਹੀਂ ਮਸ਼ੀਨਾਂ ਤੇ। ਇਹ 'ਚ ਬਸ ਥੋੜੀ ਥੋੜੀ ਖਿੱਚ ਲਾਉਂਦੇ ਨਾਲ ਜਿਹੜਾ ਸਰੀਰ ਸੈੱਟ ਹੋ ਜਾਂਦਾ, ਖਾਧਾ ਪੀਤਾ ਹਜਮ ਹੋ ਜਾਂਦਾ, ਗਰਮੀ ਨਿਕਲ ਆਉਂਦਾ, ਆਪਾਂ ਵਿਹਲੇ ਹੋਣੇ, ਕੋਈ ਕੰਮ ਹੁੰਦਾ ਨਹੀਂ। ਨਾਲੇ ਵਰਜਿਸ਼ ਪੂਰੀ ਬੋਡੀ ਦੀ ਹੋ ਜਾਂਦੀ ਇਹਦੇ ਵਿੱਚ ਬਈ। ਛਾਂ 'ਚ ਖੜੇ ਆਪਾਂ ਕਿਹੜਾ ਕਿ ਧੁੱਪ 'ਚ।
ਐ ਲੇਹਾਂ ਨੇ ਗਿਰੀ ਜਾਣਾ, ਵੱਖਰੀਆਂ ਵੱਖਰੀਆਂ ਲੇਹਾਂ ਨੇ ਸਾਰੀਆਂ ਚੀਜ਼ਾਂ ਦੀਆਂ, ਉਹਨਾਂ ਨੇ ਆਪਣੇ ਆਪ ਪਾਈ ਜਾਣਾ। ਤਾਰਾ ਮੀਰਾ, ਚੋਕਰ, ਸਰੋਂ ਖਲ, ਬੜੇਵੇਂ, ਛੋਲਿਆਂ ਛਿਲਕਾ, ਚੋ ਸੋਇਆਬੀਨ ਦੀ ਚੂਰੀ, ਨਮਕ, ਮਿੱਠਾ ਸੋਡਾ, ਤਾਰਾ ਮੀਰਾ, ਬੜੇਵੇਂ, ਮੱਕੀ ਦਾ ਦਾਣਾ, ਜੌਂ ਦਾ ਦਾਣਾ, ਕਣਕ ਦਾ ਦਾਣਾ, ਕੈਲਸ਼ੀਅਮ ਪਾਊਡਰ, ਸਾਰੀਆਂ ਚੀਜ਼ਾਂ ਮਤਲਬ ਆਹਿਸਤਾ ਆਹਿਸਤਾ ਆਈ ਜਾਏਗੀਆਂ। ਕਰਦੇ ਜੱਸੀ। ਲਓ ਜੀ ਮਿੱਤਰੋ, ਇੱਕ ਵਾਰ ਤਾਂ ਹੋ ਗਈ ਮਿਕਸਿੰਗ। ਦੇਖ ਸਕਦੇ ਹੋ ਪਰਲੇ ਪਾਸੇ ਤੋਂ ਉਰਲੇ ਪਾਸੇ ਆਪਾਂ ਕੰਧ ਕਣੀ ਲਿਆਂਤਾ। ਆਹ ਦੇਖ ਸਕਦੇ ਹੋ ਤੁਸੀਂ। ਹੁਣ ਇਹਨੂੰ ਪਰਲੇ ਪਾਸੇ ਨੂੰ ਵੜ ਦਾਂਗੇ, ਫਿਰ ਥੈਲੇ 'ਚ ਪਾਉਣ ਵੇਲੇ ਹੱਥ ਨਾਲ ਮਿਕਸਿੰਗ ਹੋ ਜੂ। ਫਿਰ ਕਹਿੰਦਾ ਮੈਂ ਸਾਂ ਢਿੱਡ 'ਚ ਮਿਕਸਿੰਗ ਹੋ ਜੂ। ਉਹ ਵੀ ਕਿਸਾਨ ਭਰਾਵੋ, ਜ਼ਿਮੀਂਦਾਰੋ, ਆਪਾਂ ਨੇ ਹੁਣ ਇੱਧਰ ਨੂੰ ਸਟਾਰਟ ਕਰਤਾ, ਇਹਦਾ ਬਾਡਾ ਧਰ ਲਿਆ। ਆਹ ਦੇਖੋ ਕਿਵੇਂ ਰਲਦਾ ਯਾਰ ਸਾਰਾ, ਮਿਕਸਿੰਗ ਆਪ ਹੁੰਦੀ ਆ ਰਹੀ ਆ। ਦੇਖਿਓ, ਫੀਡ ਦਿਖਾਵਾਂਗੇ ਤੁਹਾਨੂੰ ਕਿਵੇਂ ਕੁਆਲਿਟੀ ਦੀ ਫੁੱਲ ਦੀ ਟੌਪ ਦੀ ਤਿਆਰ ਹੋਊਗੀ। ਉੱਪਰੋਂ ਆਪ ਆ ਰਿਹਾ, ਉਹਨੇ ਵੱਧ ਰਲਣਾ ਇਹਨੇ ਜਿੰਨਾ ਗਿਰੀ ਜਾਣਾ। ਜੁੜੇ ਰਹੋ ਵੀਡੀਓ ਨਾਲ। ਮੈਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਮੇਰਾ ਵੀਰਾ, ਨਾ ਭੁੱਲ ਜਿਓ ਹਨਾ, ਬਹੁਤ ਜ਼ਰੂਰੀ ਆ, ਕਿਉਂਕਿ ਤੁਹਾਡੇ ਲਈ ਹੋਰ ਬਹੁਤ ਘੈਂਟ ਵੀਡੀਓ ਲੈ ਕੇ ਆਵਾਂਗੇ ਆਪਾਂ। ਤਾਂ ਸ਼ੁਰੂਆਤਾਂ ਨੇ ਹਜੇ, ਕਹਿੰਦਾ ਅੱਗੇ ਦੇਖ ਮਿੱਤਰਾ ਜੀ ਹੁੰਦਾ ਹੁੰਦਾ ਕੀ ਆ। ਲਾਈਕ ਕਰ ਦਿਓ ਮੇਰੇ ਵੀ। ਫੀਡ ਹੋ ਗਈ ਆਪਣੀ ਬਿਲਕੁਲ ਤਿਆਰ। ਸਾਰੇ ਭਰਾਵਾਂ ਨੂੰ ਬੇਨਤੀ ਆ ਬਈ, ਜੇ ਕੋਈ ਹੋਰ ਸਮਾਨ ਕੀ ਕੀ ਪਾਉਂਦੇ ਹੋ ਨਾ, ਤੁਸੀਂ ਕਮੈਂਟ ਕਰਕੇ ਦੱਸਿਓ ਸਾਨੂੰ, ਅੱਗੇ ਨੂੰ ਪਾਉ ਵੀ ਪਾ ਲਾਂਗੇ ਨਾ, ਹੋਰ ਜਾਣਕਾਰੀ ਦਿਓ ਸਾਨੂੰ। ਮੇਰਾ ਵੀਰ ਆਹੀ ਬੇਨਤੀ ਕਰ ਸਕਦੇ ਵੀ ਸਾਨੂੰ ਦੱਸਿਓ ਜ਼ਰੂਰ ਹਾਂ ਜਿਹੜੀ ਕਮੀਆਂ ਹੋਣਗੀਆਂ, ਵੀ ਆਹ ਸਮਾਨ ਪਾ ਲਓ ਦੁੱਧ ਵਧਾਉਣ ਲਈ, ਆਪਾਂ ਉਹ ਵੀ ਵਰਤਾਂਗੇ ਨਾ ਜਿਹੜਾ ਤੁਸੀਂ ਦੱਸ ਦੇਂਗੇ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ। Thank you ਵੀਰੇ ਸਾਰਿਆਂ ਦਾ।